ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵ ਯਾਦਵ ਆਈਪੀਐਸ ਦੀ ਹਦਾਇਤਾਂ ਅਨੁਸਾਰ ਅੱਜ ਪੂਰੇ ਹੀ ਪੈਨ ਪੰਜਾਬ ਆਪਣੇ ਸੂਬੇ ਵਿੱਚ ਜਿੰਨੇ ਵੀ ਡਿਸਟ੍ਰਿਕਟ ਇੰਟਰਸਟੇਟ ਬਾਰਡਰ ਤੇ ਪੈਂਦੇ ਨੇ ਉੱਥੇ ਆਪਰੇਸ਼ਨ ਸੀਲ 7 ਚਲਾਇਆ ਜਾ ਰਿਹਾ ਹੈ ਉਸ ਲੜੀ ਦੇ ਤਹਿਤ ਹੀ ਅੱਜ ਮੁਕਤਸਰ ਸਾਹਿਬ ਜ਼ਿਲ੍ਹੇ ਵਿੱਚ ਹੀ ਸ੍ਰੀ ਪਿਛਾਰ ਗੁਪਤਾ ਜੀ ਆਈਪੀਐਸ ਐਸਐਸਪੀ ਸਾਹਿਬ ਜੀ ਮੁਕਤਸਰ ਸਾਹਿਬ ਦੀ ਰੈਨਮਾਈ ਹੇਟ ਵਰਕ ਆਫਟੀਮਾ ਬਣਾਈ ਗਈ ਹੈ ਜਿਹੜਾ ਕਿ ਲੰਬੀ ਡਿਵੀਜ਼ਨ ਦੇ ਵਿੱਚ ਅਸੀਂ ਮੌਜੂਦ ਹੈਗੇ ਹਾਂ ਕਿੱਲੇ ਵਾਲੀ ਤੇ ਡਬਲਿਓ ਪੋਰਟਰ ਤੇ ਤੇ ਇਸ ਵੇਰੇ ਸਤਤ ਚਲੇ ਕੇ ਹੁਣ 1:00 ਤੱਕ ਸਖਤ ਚੈਕਿੰਗ ਕੀਤੀ ਜਾ ਰਹੀ ਹੈ ਸ਼ਕੀ ਪੁਛਾਵੀ ਵਾਣਾ ਦੀ ਬਸਾਂ ਦੀ ਤਾਂ ਕਿ ਕੋਈ ਵੀ ਕ੍ਰਿਮੀਨਲ ਹਰਿਆਣੇ ਦਾ ਰਾਜਸਥਾਨ ਦਾ ਹੋਰ ਕੋਈ ਮਾੜਾ ਅਨਸਰ ਆਪਣੇ ਜ਼ਿਲ੍ਹੇ ਵਿੱਚ ਨਾਇਟਰ ਕਰ ਸਕੇ ਸੁੱਬੇ ਨਾਇਟਰ ਕਰ ਸਕੇ ਨਾ ਹੀ ਕੋਈ ਨਾਰਕੋ ਨਾਰਕੋਟਿਕਸ ਦੀ ਜਾਂ ਹੋਰ ਮਾੜੇ ਵਸਤੂਆਂ ਦੀ ਕੋਈ ਵੀ ਸਮਗਲਿੰਗ ਕਿਸੇ ਤਰ੍ਹਾਂ ਨਹੀਂ ਹੋ ਸਕੇ ਪਰ ਹੌਣ ਤੇ ਕਿੰਨੇ ਵੀਕਲ ਚੈੱਕ ਕਰਦੇ ਸੋ ਇਸ ਵੇਰੇ ਤੋਂ ਆਪਰੇਸ਼ਨ ਜਾਰੀ ਹੈ ਜੀ ਐਂਡ ਇਚ ਅਸੀਂ ਕੰਬਾਈਨਡ ਰਿਪੋਰਟ ਆਪਣੇ ਦੇ ਤੁ ਮੀਡੀਆ ਨੂੰ ਪਹੁੰਚ ਕਰਦਾ ਹੈ। ਅ ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵ ਯਾਦਵ ਆਈਪੀਐਸ ਦੀ ਹਦਾਇਤ ਅਨੁਸਾਰ ਅੱਜ ਪੂਰੇ ਹੀ ਪੈਨ ਪੰਜਾਬ ਆਪਣੇ ਸੂਬੇ ਵਿੱਚ ਜਿੰਨੇ ਵੀ ਡਿਸਟ੍ਰਿਕਟ ਇੰਟਰ ਸਟੇਟ ਬਾਰਡਰ ਉਤੇ ਪੈਂਦੇ ਨੇ ਉਥੇ ਆਪਰੇਸ਼ਨ ਸੀਲ 7 ਚਲਾਇਆ ਜਾ ਰਿਹਾ ਹੈ। ਉਸ ਲੜੀ ਦੇ ਤਹਿਤ ਹੀ ਅੱਜ ਮੁਕਤਸਰ ਸਾਹਿਬ ਜ਼ਿਲ੍ਹੇ ਵਿੱਚ ਹੀ ਸ੍ਰੀ ਪਿਸ਼ਾਰ ਗੁਪਤਾ ਜੀ ਆਈਪੀਐਸ ਐਸਐਸਪੀ ਸਾਹਿਬ ਸ੍ਰੀ ਮੁਕਤਸਰ ਸਾਹਿਬ ਦੀ ਰਣਮਈ ਹੇਠ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਜਿਹੜਾ ਕਿ ਲੰਬੀ ਡਿਵੀਜ਼ਨ ਦੇ ਵਿੱਚ ਅਸੀਂ ਮੌਜੂਦ ਹੈਗੇ ਹਾਂ ਕਿੱਲੇ ਵਾਲੀ ਤੇ ਡਬਲ ਇਪੋਰਟਰ ਤੇ ਇੱਥੇ ਸਵੇਰੇ 7 ਵਜੇ ਤੋਂ ਲੈ ਕੇ ਹੁਣ 1:00 ਵਜੇ ਤੱਕ ਸਖਤ ਚੈਕਿੰਗ ਕੀਤੀ ਜਾ ਰਹੀ ਹੈ ਸ਼ਕੀਪੁਰ ਸਾਹੀ ਵਾਹਨਾ ਦੀ ਬੱਸਾਂ ਦੀ ਤਾਂ ਕਿ ਕੋਈ ਵੀ ਟਰਮੀਨਲ ਹਰਿਆਣਾ ਦਾ ਰਾਜਸਥਾਨ ਦਾ ਹੋਰ ਕੋਈ ਮਾੜਾ ਅਨਸਰ ਆਪਣੇ ਜਿਲ੍ਹੇ ਵਿੱਚ ਨਾ ਇੰਟਰ ਕਰ ਸਕੇ ਸੂਬੇ ਜਨਾਈਟਰੀ ਕਰ ਸਕੇ ਨਾ ਹੀ ਕੋਈ ਨਾਰਕੋ ਨਾਰਕੋਟਿਕਸ ਦੀਆਂ ਹੋਰ ਮਾੜੇ ਵਸਤੂਆਂ ਦੀ ਕੋਈ ਵੀ ਸਮਗਲਿੰਗ ਕਿਸੇ ਤਰ੍ਹਾਂ ਨਹੀਂ ਹੋ ਸਕੇ ਪਰ ਹੌਣ ਤੱਕ ਕਿੱਲੇ ਵੀ ਚੈੱਕ ਕਰਦੇ इस ऑपरेशन जारी है जी एंड कंपाइल अपने थ्रू मीडिया पेश कर दें